ਇਹ ਜਿਹੜੀ ਇਲੈਕਸ਼ਨ ਆ ਜਗਾ ਜਗਾਏ ਕਹਿੰਦੇ ਨੇ ਕਿ ਇਹ ਇਲੈਕਸ਼ਨ ਉਹ ਤਾਂ ਬਹੁਤ ਹੀ ਈਰਲੀ ਆ ਤੁਸੀਂ ਪਤਾ ਨਹੀਂ ਕਦੋਂ ਦੇ ਵੋਟਾਂ ਪਾਈ ਜਾ ਰਹੇ ਹੋ ਜਿਹਦੀ ਕੋਈ ਸ਼ੱਕ ਨਹੀਂ ਆ ਪਰ ਇਹ ਇਲੈਕਸ਼ਨ ਨੂੰ ਆਪਾਂ ਉਸ ਤਰ੍ਹਾਂ ਦੀ ਲੱਖਣ ਬਿਲਕੁਲ ਨਹੀਂ ਆਗੇ ਤੋਂ ਪਾਲਣ ਦਾ ਉਹਦਾ ਕਾਰਨ ਇਹਦਾ ਨਾ ਕਾਰਨ ਇਹ ਆ ਵੀ ਦਿਨੋਂ ਮੁੱਦੀ ਆ ਹੁਣ ਅੱਗੇ ਕੀ ਆ ਵੀ ਸਵਿਧਾਨ ਕਿਉਂ ਬਦਲਣਾ ਚਾਹੁੰਦੇ संविधान पंचहत्तर साल तो चल रहे वादिया चल रहे हैं कोई दिक्कत नहीं और फिर भी क्यों बदलना तो मुद्दा ये अज अस ਡਾਕਟਰ ਅਮਰ ਸਿੰਘ ਜੀ ਦਾ ਇੱਥੇ ਪੰਕੜ ਤੇ ਨਿੱਗਾ ਸਵਾਗਤ ਕਰਦੇ ਆਂ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆਂ ਕਿ ਅਸੀਂ ਵੱਧ ਤੋਂ ਵੱਧ ਬੋਟਾ ਪਾ ਕੇ ਆਪਣੇ ਤੋਂ ਕੰਮ ਜਿਤਾਵਾਂਗੇ ਕਿਉਂਕਿ ਅਸੀਂ ਉਹਦਾ ਇੱਕ ਸਪੈਸ਼ਲ ਤੇ ਨਿਵਾਸ ਦੇ ਵੀ ਕਰਦੇ ਆਂ ਕਿ ਜੀ ਇਹ ਬਹੁਤ ਵੱਡਾ ਪ੍ਰੋਜੈਕਟ ਕਰਾ ਰਹੇ ਰੋਡ ਦਾ ਜਿਹੜਾ ਉਹਨਾਂ ਨੇ ਸਾਨੂੰ ਬਿਆ ਕੇ ਦਿੱਤਾ ਜੀ ਬਣਾ ਕੇ ਵੀ ਕਿੰਨੇ ਪਿੰਡਾਂ ਨੂੰ ਫਾਇਦਾ ਹੋ ਰਿਹਾ ਜੀ ਇਹ ਇਹ ਬਹੁਤ ਬੰਦਾਂ ਨੂੰ ਫਾਇਦਾ ਹੋ ਰਿਹਾ ਜੀ ਘਟੋ ਘਟੇ ਕਰੋ 50 ਪਿੰਡ ਅੱਗੇ ਜਾ ਕੇ ਅਗਲੇ ਵਾਲੇ ਤੇ ਜੁੜਦੇ ਆ ਸਾਨੂੰ ਮਨੇ ਸ਼ਹਿਰ ਜਾਣਾ ਬਹੁਤ ਸੌਖਾ ਰਾਹ ਜਾਣਾ ਬਹੁਤ ਸੌਖਾ ਜੀ ਉਹ ਦੇਖਦੇ ਹਾਂ ਜਿਹੜੀਆਂ ਹੁਣ ਆਉਣ ਵਾਲੀਆਂ ਚੋਣਾਂ ਨੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਜੀ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਕਾਂਗਰਸ ਦੀ ਬਣ ਰਹੀ ਹੈ ਤੇ ਲੋਕਾਂ ਨੂੰ ਵੀ ਪਤਾ ਕਿਉਂਕਿ ਬੀਜੇਪੀ ਤੋਂ ਆਮ ਹਰ ਵਰਗ ਵਪਾਰੀ ਤੋਂ ਲੈ ਕੇ ਕਿਸਾਨ ਤੋਂ ਲੈ ਕੇ ਖੇਤ ਮਜ਼ਦੂਰ ਤੋਂ ਲੈ ਕੇ ਦਿਹਾੜੀਦਾਰ ਤੱਕ ਸਾਰੇ ਐਸੀ ਤਾਂ ਚਾਹੁੰਦੇ ਆ ਕਿ ਇਹਨਾਂ ਦੇ ਤਾਸ ਨੂੰ ਕਮਾਂਕਾਰਾਂ ਨੂੰ ਦੇਖਦੇ ਆਂ ਕਿ ਲੋਕਾਂ ਦਾ ਝੁਕਾ ਹੀ ਕਾਂਗਰਸ ਸਰਕਾਰ ਬਣਾਉਣ ਤੇ ਚੁਗਿਆ ਹੈ ਕਿਉਂਕਿ ਇਹਨਾਂ ਨੇ ਬਣਾਉਣੀ ਜੀ